ਕੋਈ ਬੇਨਤੀ ਸਾਰਿਆਂ ਨੂੰ ਹੱਥ ਜੋੜ ਕੇ, ਯਾਰ ਕੁਝ ਨਹੀਂ ਹੋਇਆ।
ਗੁਰਜੀਤ ਸਿੰਘ ਔਜਲਾ ਦਾ ਅੱਜ ਇੱਕ ਤਰ੍ਹਾਂ ਦੇ ਨਾਲ ਵਿਰੋਧ ਕੀਤਾ ਗਿਆ, ਕਹਿੰਦੇ ਜੀ ਹਿੰਦੂ ਉਮੀਦਵਾਰ ਨੂੰ।
ਦੋ ਤਿੰਨ ਬੰਦਿਆਂ ਨੇ ਜਿਹੜੀ ਉੱਥੇ ਆਵਾਜ਼ ਚੱਕੀ ਆ, ਇਹ ਸਾਜ਼ਿਸ਼ ਸੀ।
ਤੁਹਾਨੂੰ ਕਹਿੰਦੇ ਬੰਦ ਕਰੋਗੇ ਤੁਸੀਂ ਅੱਗੇ ਕਿਉਂ?
ਇਹ ਸਾਜ਼ਿਸ਼ ਕੁਝ ਲੋਕ ਨੇ ਜਿਨ੍ਹਾਂ ਦੇ ਵਿਰੁੱਧ ਬਤੌਰ ਮੈਂਬਰ ਪਾਰਲੀਮੈਂਟ ਮੈਂ ਹਮੇਸ਼ਾ ਆਵਾਜ਼ ਉਠਾਉਂਦਾ ਕਿ ਗੁਰੂ ਨਗਰੀ ਦੇ ਵਿੱਚ ਜਦੋਂ ਕਈ ਵਾਰ ਡਰੱਗ ਦੇ ਨਾਲ ਦੀ ਖਬਰਾਂ ਵੱਜਦੀਆਂ ਨੇ, ਡਰੱਗ ਨਾਲ ਮਰ ਗਏ ਜਾਂ ਦੜਾ ਸੱਟਾ ਬਹੁਤ ਵੱਡੀ ਤਾਦਾਦ 'ਚ ਚੱਲਦਾ, ਜਿਹੜਾ ਛੋਟੇ ਛੋਟੇ ਬੱਚੇ ਗਰੀਬਾਂ ਦੇ 10-10 ਰੁਪਏ ਦੇ ਪਰਚੀਆਂ ਲਵਾਉਂਦੇ ਨੇ, ਉਹਦੇ 'ਚ ਕੁਝ ਲੀਡਰ ਲਿਪਤ ਨੇ, ਕੁਝ ਮਾਫੀਆ ਹੈ। ਉਹ 5-7 ਸਾਲ ਦਾ ਹੀ ਉਹਨਾਂ ਨਾਲ ਲੜਾਈ ਇਸ ਗੱਲ ਦੀ ਹੈਗੀ ਹੈ। ਉਹ ਹਮੇਸ਼ਾ ਹੀ 18 'ਚ ਵੀ ਉਹਨਾਂ ਜ਼ੋਰ ਲਾਇਆ ਸੀ ਕਿ ਟਿਕਟ ਜਿਹੜੀ ਹੈ ਕਿਸੇ ਹੋਰ ਨੂੰ ਦਿੱਤੀ ਜਾਵੇ ਜੀ, ਇਹ ਠੀਕ ਨਹੀਂਗਾ। ਹੁਣ ਵੀ ਉਹਨਾਂ ਨੇ ਉਹੀ ਕੁਝ ਕਰਨਾ ਹੈ। ਉਹ ਇੱਕ ਲੌਬੀ ਹੈ।
ਧਾਰਮਿਕ ਰੰਗਤ ਦੇ ਨਾਲ ਜਿਹੜਾ ਮਤਲਬ ਰਿਲੀਜੀਅਸ ਕਾਰਡ ਖੇਡਣ ਦੀ ਕੋਸ਼ਿਸ਼ ਕੀਤੀ ਗਈ, ਇਸ ਨੂੰ ਕਿਸ ਤਰ੍ਹਾਂ?
ਉਹ ਮਾਫੀਆ ਕੋਲ ਕੋਈ ਬੋਲਣ ਜੋਗੀ ਤੇ ਚੀਜ਼ ਹੈ ਨਹੀਂ। ਉਹਨਾਂ ਨੇ ਕਾਰਡ ਖੇਡਿਆ ਇੱਕ ਫਿਰਕਾ ਪ੍ਰਸਤੀ ਦਾ, ਜਿਹੜਾ ਕਿ ਬਹੁਤ ਮਾੜਾ। ਮੈਂ ਪਾਰਟੀ ਨੂੰ ਇਹਦੇ ਲਈ ਅਗਾਹ ਕਰ ਚੁੱਕਾ, ਇਹਦੀ ਇਨਕੁਆਇਰੀ ਕਰਾਓ, ਕਿਹਨੇ ਕੰਮ ਕਰਾਇਆ, ਕਿਉਂ ਹੋਇਆ, ਇਹ ਨਹੀਂ ਹੋਣਾ ਚਾਹੀਦਾ। ਦੇਖੋ,
ਲੋਕ ਸਭਾ ਚੋਣ ਲੜਨ ਦੇ ਚਾਹਵਾਨ ਹੈ, ਉਹ ਤੁਹਾਡੀ ਟਿਕਟ ਕਟਾਉਣ ਦੇ ਰੋਹ 'ਚ ਹੈ। ਤੁਹਾਡਾ ਹੁਣ ਤੱਕ ਅਸੀਂ ਦੇਖਦੇ ਆਏ ਹਾਂ ਗੁਰੂ ਚੇਲੇ ਦਾ ਰਿਸ਼ਤਾ ਰਿਹਾ ਹੈ। ਜੇਕਰ ਸੋਨੀ ਸਾਹਿਬ ਆਪਣੀ ਦਾਅਵੇਦਾਰੀ ਪੇਸ਼ ਕਰਦੀ, ਤੁਹਾਡਾ ਕੀ ਰਿਹਾ?
ਮੈਂ ਕਿਹਾ ਜੀ, ਜੀ ਸਦਕੇ ਉਹ ਆਖਣ, ਮੈਂ ਲਿਖ ਕੇ ਦੇ ਦੇਣਾ, ਲੜ ਲੈਣ। ਧਰਨੇ ਲਾਉਣੇ, ਲੜਾਈਆਂ ਲੜਨੀਆਂ ਕੋਈ ਸੌਖੀਆਂ ਚੀਜ਼ਾਂ ਨਹੀਂ ਗੀਆਂ। ਜੇ ਉਹ ਸਮਝਦੇ ਕਿ ਬੈਟਰ ਕਰ ਸਕਦੇ ਆ ਤਾਂ ਜ਼ਰੂਰ ਕਰਨ ਉਹ। ਜੇ ਉਹ ਸਮਝਦੇ ਕਿ ਪਾਰਲੀਮੈਂਟ 'ਚ ਆਵਾਜ਼ ਪੈ ਸਕਦੇ ਗਲ ਉਹਨਾਂ ਦੇ, ਉੱਥੇ ਜਾ ਕੇ ਜ਼ਰੂਰ ਲੜਨ ਉਹ। ਮੈਂ ਤਾਂ ਕਹਿੰਦਾ ਲੜੋ।
ਪੰਜਾਬ ਕਾਂਗਰਸ ਦੇ ਵਿੱਚ ਅੰਦਰੂਨੀ ਜੰਗ ਰੁਕਣ ਦਾ ਨਾਮ ਨਹੀਂ ਲੈ ਰਹੀ ਹੈ। ਤਾਜ਼ਾ ਮਾਮਲਾ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਅੱਜ ਸਾਹਮਣੇ ਆਇਆ, ਜਿੱਥੇ ਸੂਬਾ ਕਾਂਗਰਸ ਦੇ ਇੰਚਾਰਜ ਦਵਿੰਦਰ ਯਾਦਵ ਵੱਲੋਂ ਲੋਕ ਸਭਾ ਹਲਕਾ ਵਾਰ ਸ਼ੁਰੂ ਕੀਤੀ ਗਈ ਮੀਟਿੰਗਾਂ, ਜਿਸ ਨੂੰ ਖੁੱਲ੍ਹੀ ਚਰਚਾ ਦਾ ਨਾਮ ਦਿੱਤਾ ਗਿਆ ਹੈ, ਤੋਂ ਅੰਮ੍ਰਿਤਸਰ 'ਚ ਹੋ ਰਹੀ ਇਸ ਖੁੱਲ੍ਹੀ ਚਰਚਾ ਦੇ ਦੌਰਾਨ ਇੱਕ ਕਾਂਗਰਸੀ ਵਰਕਰ ਵੱਲੋਂ ਮੰਗ ਕੀਤੀ ਗਈ ਲੋਕ ਸਭਾ ਚੋਣਾਂ ਦੇ ਵਿੱਚ ਹਿੰਦੂ ਉਮੀਦਵਾਰ ਨੂੰ ਮੈਦਾਨ ਵਿੱਚ ਉਤਾਰਨ ਦੀ, ਜਿਸ ਦਾ ਮੌਜੂਦਾ ਲੋਕ ਸਭਾ ਮੈਂਬਰ ਗੁਰਜੀਤ ਸਿੰਘ ਔਜਲਾ ਦੇ ਸਮਰਥਕਾਂ ਵੱਲੋਂ ਵਿਰੋਧ ਕੀਤਾ ਗਿਆ। ਤੋਂ ਇਸ ਮੀਟਿੰਗ ਦੇ ਵਿੱਚ ਇੱਕ ਹੰਗਾਮਾ ਜਿਹੜਾ ਉਹ ਦੇਖਣ ਨੂੰ ਮਿਲਿਆ, ਅਫਰਾ ਤਫਰੀ ਦਾ ਮਾਹੌਲ ਦੇਖਣ ਨੂੰ ਮਿਲਿਆ। ਤੋਂ ਸਾਡੇ ਨਾਲ ਮੌਜੂਦ ਨੇ ਗੁਰਜੀਤ ਸਿੰਘ ਔਜਲਾ, ਲਗਾਤਾਰ ਦੋ ਵਾਰ ਲੋਕ ਸਭਾ ਮੈਂਬਰ ਵਜੋਂ ਚੋਣ ਹੋਈ ਹੈ, ਵੱਡੀਆਂ ਜਿੱਤਾਂ ਦੋਨੋਂ ਵਾਰੀ ਹਾਸਲ ਕੀਤੀਆਂ, ਇੱਕ ਮਜ਼ਬੂਤ ਉਮੀਦਵਾਰ ਵਜੋਂ ਦੇਖੇ ਜਾ ਰਹੇ ਗੁਰਜੀਤ ਸਿੰਘ ਔਜਲਾ ਦਾ ਅੱਜ ਇੱਕ ਤਰ੍ਹਾਂ ਦੇ ਨਾਲ ਵਿਰੋਧ ਕੀਤਾ ਗਿਆ, ਕਹਿੰਦੇ ਜੀ ਹਿੰਦੂ ਉਮੀਦਵਾਰ ਨੂੰ ਟਿਕਟ ਮਿਲਣੀ ਚਾਹੀਦੀ ਹੈ।
ਦੇਖੋ, ਪਹਿਲੀ ਗੱਲ ਤੇ ਇਹ ਕਿ ਅੱਜ ਜਿਹੜੀ ਮੀਟਿੰਗ ਹੋਈ ਹੈ, ਇਹਦਾ ਮਨੋਰਥ ਸੀ ਕਿ ਵਰਕਰ ਦੇ ਨਾਲ ਸੰਪਰਕ ਕੀਤਾ ਜਾਵੇ ਔਰ ਇਹਦੇ ਲਈ ਸਾਡੇ ਦਵਿੰਦਰ ਜਾਦਵ ਜਿਹੜੇ ਜਨਰਲ ਸੈਕਟਰੀ ਇੰਚਾਰਜ ਹੈ ਉਹ ਆਏ, ਉਹਨਾਂ ਦੇ ਨਾਲ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਬਾਜਵਾ ਜੀ ਔਰ ਸਾਡੇ ਰਾਜਾ ਵੜਿੰਗ ਜਿਹੜੇ ਪ੍ਰਧਾਨ ਨੇ ਉਹ ਆਏ। ਔਰ ਇਹਦਾ ਮਨੋਰਥ ਕੀ ਹੈ? ਇਸ ਦਾ ਮਨੋਰਥ ਹੈ ਕਿ ਇੱਥੇ ਜੋ ਜੋ ਸਾਰਿਆਂ ਨੂੰ ਸਮਝਾਇਆ ਗਿਆ ਸੀ ਕਿ ਤੁਸੀਂ ਆਪੋ ਆਪਣੇ ਇਲਾਕਿਆਂ ਦੇ ਮੁੱਦੇ ਲਿਆਓ ਵੀ ਜਿਹੜੇ ਅਸੀਂ ਕੇਂਦਰ ਸਰਕਾਰ ਨੂੰ ਕਿਵੇਂ ਘੇਰਨਾ ਹੈ, ਸਟੇਟ ਸਰਕਾਰ ਨਾਲ ਕਿਵੇਂ ਘੇਰਨਾ, ਕੀ ਕਮਜ਼ੋਰੀਆਂ ਨੇ, ਉਹ ਫੀਡਬੈਕ ਦਿਓ।
ਮੁਸ਼ਕਲਾਂ ਨੇ
ਹਾਂ, ਤੁਸੀਂ ਕੀ ਚਾਹੁੰਦੇ ਜੇ ਕਿ ਪਾਰਟੀ ਕਿੱਦਾਂ ਮੂਵ ਕਰੇ।
ਔਰ ਉੱਥੇ ਇੱਕ ਬੰਦਾ ਜਿਹੜਾ ਉੱਠ ਕੇ, ਉਹ ਹੈ ਤੇ ਕਾਂਗਰਸ ਦਾ ਹੀ ਕਾਰਜਕਰਤਾ ਹੈ, ਉਹਨੇ ਇੱਕ ਇਹੀ ਗੱਲ ਕਰਤੀ ਕਿ ਜਿਹੜੀ ਸਾਡੀ ਪਾਰਟੀ ਦੇ ਵਿੱਚ ਬਿਲਕੁਲ ਕਿਤੇ ਜਗ੍ਹਾ ਨਹੀਂ ਹੈਗੀ, ਅਸੀਂ ਸੈਕੂਲਰ ਪਾਰਟੀ ਹੈ, ਅਸੀਂ ਜੇ ਕੰਮ ਕਰਦੇ ਹਾਂ ਤੇ ਅਸੀਂ ਕੰਮ ਨੂੰ ਹੀ ਮਹੱਤਵ ਦਿੰਦੇ ਹਾਂ, ਅਸੀਂ ਕਦੀ ਕਦੀ ਫਿਰਕਾ ਪ੍ਰਸਤੀ ਵਾਲੀ ਗੱਲ ਨਹੀਂ ਕੀਤੀ, ਜਿਹੜੀ ਕਿ ਬਿਲਕੁਲ ਇਹ ਗੁਰੂ ਨਗਰੀ 'ਚ ਕਿਤੇ ਵੀ ਜਗ੍ਹਾ ਨਹੀਂ ਹੈਗੀ। ਅਸੀਂ ਉਸ ਨਗਰੀ ਨੂੰ ਬਿਲੋਂਗ ਕਰਦੇ ਹਾਂ ਹਰਿਮੰਦਰ ਸਾਹਿਬ, ਜਿੱਥੇ ਚਾਰ ਦਰਵਾਜ਼ੇ ਨੇ, ਜਿਹਦੀ ਨੀਂਹ ਸੰਤ ਮੀਆਂ ਮੀਰ ਜੀ ਉਹਨਾਂ ਰੱਖੀ ਹੈ। ਗੁਰੂ ਰਾਮਦਾਸ ਜੀ ਦੇ ਸੰਦੇਸ਼ ਹੈ ਨਿਉ ਕੇ ਜਾਣਾ, ਪਿਆਰ ਮੁਹੱਬਤ ਨਾਲ ਰਹਿਣਾ। ਔਰ ਉਹ ਸਾਰੇ ਧਰਮ ਸਥਾਨਾਂ ਤੇ ਸਾਡੇ ਹਰਿਮੰਦਰ ਸਾਹਿਬ ਦੇਖ ਲਓ ਜਾ ਕੇ ਤੁਸੀਂ, ਸ਼ਹੀਦਾਂ ਸਾਹਿਬ ਦੇਖ ਲਓ, ਕਿੰਨੇ ਹਿੰਦੂ ਪਰਿਵਾਰ ਸਾਡੇ ਰੋਜ਼ ਨਤਮਸਤਕ ਹੁੰਦੇ ਨੇ, ਹਜ਼ਾਰਾਂ ਲੱਖਾਂ ਦੀ ਤਾਦਾਦ 'ਚ ਲੋਕ ਨਤਮਸਤਕ ਹੋਣ ਇੱਥੇ ਆਉਂਦੇ ਨੇ। ਉਹ ਕੋਈ ਕੈਟਾਗਰੀ ਕਰਕੇ ਨਹੀਂ ਆਉਂਦੇ, ਵੱਖ ਧਰਮਾਂ ਦੇ ਲੋਕ ਆਉਂਦੇ ਨੇ। ਪਰ ਇਹ ਇੱਕ ਸਾਜ਼ਿਸ਼ ਦੇ ਤਹਿਤ ਹੋਇਆ। ਦੋ ਤਿੰਨ ਬੰਦਿਆਂ ਨੇ ਜਿਹੜੀ ਉੱਥੇ ਆਵਾਜ਼ ਚੱਕੀ ਆ, ਇਹ ਸਾਜ਼ਿਸ਼ ਸੀ ਇੱਕ। ਇਹ ਸਾਜ਼ਿਸ਼ ਕੁਝ ਲੋਕ ਨੇ ਜਿਨ੍ਹਾਂ ਦੇ ਵਿਰੁੱਧ ਬਤੌਰ ਮੈਂਬਰ ਪਾਰਲੀਮੈਂਟ ਮੈਂ ਹਮੇਸ਼ਾ ਆਵਾਜ਼ ਉਠਾਉਂਦਾ ਕਿ ਗੁਰੂ ਨਗਰੀ ਦੇ ਵਿੱਚ ਜਦੋਂ ਕਈ ਵਾਰ ਡਰੱਗ ਦੇ ਨਾਲ ਦੀ ਖਬਰਾਂ ਵੱਜਦੀਆਂ ਨੇ, ਡਰੱਗ ਨਾਲ ਮਰ ਗਏ ਜਾਂ ਦੜਾ ਸੱਟਾ ਬਹੁਤ ਵੱਡੀ ਤਾਦਾਦ 'ਚ ਚੱਲਦਾ, ਜਿਹੜਾ ਛੋਟੇ ਛੋਟੇ ਬੱਚੇ ਗਰੀਬਾਂ ਦੇ 10-10 ਰੁਪਏ ਦੇ ਪਰਚੀਆਂ ਲਵਾਉਂਦੇ ਨੇ, ਉਹਦੇ 'ਚ ਕੁਝ ਲੀਡਰ ਲਿਪਤ ਨੇ, ਕੁਝ ਮਾਫੀਆ ਆ। ਉਹ 5-7 ਸਾਲ ਦਾ ਹੀ ਉਹਨਾਂ ਨਾਲ ਲੜਾਈ ਇਸ ਗੱਲ ਦੀ ਹੈਗੀ ਹੈ, ਕਿਉਂਕਿ ਮੈਂ ਸਰਕਾਰਾਂ ਨੂੰ ਮੰਨਦਾ ਕਿ ਭਾਈ ਘੱਟੋ ਘੱਟ ਅੰਮ੍ਰਿਤਸਰ ਪਵਿੱਤਰ ਨਗਰੀ ਹੈ, ਇੱਥੇ ਇਹੋ ਜਿਹੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਤੁਸੀਂ ਇਹਨੂੰ ਬੰਦ ਕਰਾਓ। ਔਰ ਉਹ ਹਮੇਸ਼ਾ ਹੀ 18 'ਚ ਵੀ ਉਹਨਾਂ ਜ਼ੋਰ ਲਾਇਆ ਸੀ ਕਿ ਟਿਕਟ ਜਿਹੜੀ ਹੈ ਕਿਸੇ ਹੋਰ ਨੂੰ ਦਿੱਤੀ ਜਾਵੇ ਜੀ, ਇਹ ਠੀਕ ਨਹੀਂਗਾ। ਹੁਣ ਵੀ ਉਹਨਾਂ ਨੇ ਉਹੀ ਕੁਝ ਕਰਨਾ ਹੈ। ਉਹ ਇੱਕ ਲੌਬੀ ਆ, ਔਰ ਲੌਬੀ ਮੈਂ ਪਾਰਟੀ ਦੇ ਧਿਆਨ 'ਚ ਵੀ ਦਿੱਤੀ ਕਿ ਇਹਨਾਂ ਨੂੰ ਥੋੜ੍ਹਾ ਜਿਹਾ, ਹਾਂ ਟਿਕਟ ਮੰਗਣੀ ਮੰਗੋ, ਮੈਂ ਨਹੀਂ ਆਖੂੰਗਾ ਟਿਕਟ ਨਹੀਂ ਮੰਗਣੀ ਚਾਹੀਦੀ,
ਜਿਹੜੀ ਧਾਰਮਿਕ ਰੰਗਤ ਦੇ ਨਾਲ ਜਿਹੜਾ ਮਤਲਬ ਰਿਲੀਜੀਅਸ ਕਾਰਡ ਖੇਡਣ ਦੀ ਕੋਸ਼ਿਸ਼ ਕੀਤੀ ਗਈ, ਇਸ ਨੂੰ ਕਿਸ ਤਰ੍ਹਾਂ ਦੀ?
ਕਿਉਂਕਿ ਉਹਨਾਂ ਕੋਲ ਮੇਰੇ ਖਿਆਲ ਨਾਲ ਕੋਈ ਮੁੱਦਾ ਹੀ ਹੈ ਨਹੀਂ ਸੀ ਕੋਈ ਬੋਲਣ ਦਾ ਕਿ ਮੈਂਬਰ ਪਾਰਲੀਮੈਂਟ ਲਈ ਕੀ ਕਹੋਗੇ ਨਾ। ਹੁਣ ਅੱਜ ਕੱਲ੍ਹ ਤੇ PRS department ਹੈ, ਤੁਸੀਂ ਜਿਹੜਾ ਮਰਜ਼ੀ ਆਨਲਾਈਨ ਕੱਢ ਕੇ ਗੂਗਲ ਤੇ ਚੈੱਕ ਕਰ ਸਕਦੇ ਜੇ ਵੀ ਗੁਰਜੀਤ ਔਜਲੇ ਨੇ ਕੀ ਕੀਤਾ ਪਾਰਲੀਮੈਂਟ 'ਚ, ਮੇਰਾ ਸਾਰਾ ਰਿਕਾਰਡ ਹੈ। ਇਹ ਤੇ ਹੈ ਨਹੀਂਗਾ ਵੀ ਮੈਂ ਇੱਥੋਂ ਗਿਆ ਤੇ ਦਿੱਲੀ ਜਾ ਕੇ ਸੁੱਤਾ ਰਿਹਾ ਤੇ ਕੰਮ ਨਹੀਂ ਕੀਤਾ। ਪਾਰਲੀਮੈਂਟ 'ਚ ਮੈਕਸੀਮਮ ਹਾਜ਼ਰੀ, ਕੁਐਸਚਨ ਮੈਕਸੀਮਮ ਪੁੱਟੇ, ਕੁਐਸਚਨ ਆਰ ਲਾਏ, ਧਰਨਾ ਦਿੱਤਾ ਇੱਕ ਸਾਲ, ਪੂਰਾ ਸਾਲ ਠੰਡ 'ਚ ਧਰਨੇ ਤੇ ਬੈਠੇ ਰਹੇ ਅਸੀਂ ਮੈਂਬਰ ਪਾਰਲੀਮੈਂਟ, ਔਰ ਤੁਹਾਡਾ ਦਾਸ ਉੱਥੇ ਲਗਾਤਾਰ ਰਿਹਾ। ਐਸੈਂਸ਼ੀਅਲ ਕਮੋਡਿਟੀ ਐਕਟ, ਜਿੱਥੇ ਕਿਸਾਨੀ ਧਰਨੇ ਦੀ ਗੱਲ ਕਰਦੇ ਹਾਂ, ਉੱਥੇ ਐਸੈਂਸ਼ੀਅਲ ਕਮੋਡਿਟੀ ਐਕਟ ਸੀ ਜਿਹੜਾ ਸਭ ਤੋਂ ਵੱਡਾ ਇੰਪੈਕਟ ਪਾਉਂਦਾ ਸੀ ਬੇਜ਼ਮੀਨੇ ਲੋਕਾਂ ਦੇ ਉੱਤੇ, ਮਹਿੰਗੇ ਭਾਅ ਦੀਆਂ ਚੀਜ਼ਾਂ ਵਸਤਾਂ ਮਿਲਣੀਆਂ, ਉਹਨਾਂ ਦੀ ਲੜਾਈ ਲੜੀ। ਮੈਕਸ ਕਰੀਬ 35,000 ਕਰੋੜ ਦੇ ਪ੍ਰੋਜੈਕਟ ਜਿਹੜੇ ਟੋਟਲ ਸੈਂਟਰ ਦੇ ਇੱਥੇ ਚੱਲਣ ਡੇ ਆ, ਚਾਹੇ ਹਰ ਅਲੱਗ-ਅਲੱਗ ਸਕੀਮਾਂ ਦੇ ਤਹਿਤ ਪੈਸੇ ਸਭ ਕੁਝ ਗਿਣਤੀ ਕਰਕੇ ਉਹ ਪਿਛਲੇ ਸਮੇਂ 'ਚ ਲਿਆ ਕੇ ਦਿੱਤੇ। ਅੱਜ IIM ਬਣ ਡਿਆ, ਅਸਮਾਨ ਛੂੰਹਦੀਆਂ ਬਿਲਡਿੰਗਾਂ ਬਣ ਰਹੀਆਂ ਨੇ, ਕਿੱਦਾਂ ਬਣ ਰਹੀਆਂ ਨੇ ਜੀ? ਅੱਜ ਐਕਸਪ੍ਰੈਸ ਵੇ ਸ਼ਹਿਰ ਦੇ ਆਲੇ ਦੁਆਲੇ ਬਣ ਰਿਹਾ, ਸਾਰਿਆਂ ਨੂੰ ਪਤਾ ਛੱਡ ਕੇ ਚਲੇ ਗਏ ਸੀ ਆਪਾਂ ਨੂੰ, 75 ਕਿਲੋਮੀਟਰ ਦਾ ਇੱਕ ਰਿੰਗ ਰੋਡ ਅੰਮ੍ਰਿਤਸਰ ਦੇ ਆਲੇ ਦੁਆਲੇ ਬਣ ਰਿਹਾ, ਐਕਸਪ੍ਰੈਸ ਵੇ ਲਿਆ ਕੇ ਲਾਇਆ, ਮੁਕੰਮਲ ਵਿਸਤਾਰ ਕੀਤਾ ਏਅਰਪੋਰਟ ਦਾ, ਫਲਾਈਟ ਚਲਾਈਆਂ ਨੇ, ਰੇਲਵੇ ਦੇ ਸਾਰੇ ਕੰਮ ਕੀਤੇ, ਰੇਲਵੇ ਵੰਦੇ ਭਾਰਤ ਹੁਣ ਚਲਾ ਕੇ ਹਟੇ ਆ ਜੀ। ਔਰ ਬਹੁਤ ਅਨੇਕਾਂ ਕੰਮ ਜਿਹਦੀ ਮੈਂ ਕਿਸੇ ਦਿਨ ਤੁਹਾਡੇ ਬਹੂੰਗਾ, ਮੇਰੇ ਕੋਲ ਘੱਟੋ ਘੱਟ 150-200 ਕੰਮ ਨੇ ਜਿਹੜੇ ਲੋਕਾਂ ਦੇ ਕੀਤੇ।
ਔਜਲਾ ਸਾਹਿਬ, ਇਹ ਤੁਹਾਡੀਆਂ ਪਾਰਟੀ ਹੈਗੀ।
ਮੇਰਾ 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 ਮਕਸਦ ਹੈ ਉਹ ਮਾਫੀਏ ਕੋਲ ਕੋਈ ਬੋਲਣ ਜੋਗੀ ਤੇ ਚੀਜ਼ ਹੈ ਨਹੀਂ। ਉਹਨਾਂ ਨੇ ਕਾਰਡ ਖੇਡਿਆ ਇੱਕ ਫਿਰਕਾ ਪ੍ਰਸਤੀ ਦਾ, ਜਿਹੜਾ ਕਿ ਬਹੁਤ ਮਾੜਾ। ਮੈਂ ਪਾਰਟੀ ਨੂੰ ਇਹਦੇ ਲਈ ਅਗਾਹ ਕਰ ਚੁੱਕਾ, ਇਹਦੀ ਇਨਕੁਆਇਰੀ ਕਰਾਓ।
ਕਿਹਨੇ ਕੰਮ ਕਰਾਇਆ, ਕਿਉਂ ਹੋਇਆ? ਇਹ ਨਹੀਂ ਹੋਣਾ ਚਾਹੀਦਾ। ਦੇਖੋ, ਅੱਜ ਅਸੀਂ ਇਹ ਚੰਗਾ, ਤੁਸੀਂ ਚੰਗਾ ਕੰਮ ਕਰੋ, ਤੁਸੀਂ ਕਹੋ ਜੀ ਆਹ ਕਮਜ਼ੋਰੀ ਹੈ, ਅਸੀਂ ਹੋਰ ਵੱਧ ਕਰਾਂਗੇ, ਸਾਡੇ ਕੋਲ ਬੈਟਰ ਕੈਂਡੀਡੇਟ ਹੈ, ਕਹਿਣਾ ਚਾਹੀਦਾ। ਹਾਂ, ਜੇ ਕੋਈ ਇਹੋ ਜਿਹੀ ਗੱਲ ਹੈਗੀ ਹੈ, ਤੁਸੀਂ ਅੰਦਰ ਕਮਰੇ 'ਚ ਬਹਿ ਕੇ ਕਹਿ ਦਿਓ।
ਪਰ ਮੇਰਾ ਸਵਾਲ ਇਹ ਕਿ ਜਿਸ ਕਾਂਗਰਸੀ ਆਗੂ ਵੱਲੋਂ, ਸਾਬਕਾ ਕੌਂਸਲਰ ਵੱਲੋਂ ਇਹ ਮੁੱਦਾ ਉਠਾਇਆ ਗਿਆ ਦਵਿੰਦਰ ਯਾਦਵ ਹੋਰਾਂ ਦੇ ਸਾਹਮਣੇ, ਉਹ ਹਰ ਕੋਈ ਜਾਣਦਾ ਕਿ ਕਿਹਦੀ ਸੱਜੀ ਬਾਂਹ ਵਜੋਂ ਜਾਣੇ ਜਾਂਦੇ ਹੈ, ਕਿ ਸੀਨੀਅਰ ਕਾਂਗਰਸੀ ਆਗੂ ਦੀ ਸੱਜੀ ਬਾਂਹ ਵਜੋਂ ਜਾਣੇ ਜਾਂਦੇ ਹੈ। ਕੀ ਤੁਸੀਂ ਉਹਨਾਂ ਤੇ ਇਲਜ਼ਾਮ ਲਾ ਕੇ ਮਾਫੀਆ ਨਾਲੋਂ ਜੁੜੇ?
ਨਹੀਂ, ਮੈਂ ਇਹੋ ਜਿਹੀ ਕੋਈ ਉਹਨਾਂ ਤੇ ਇਲਜ਼ਾਮ ਨਹੀਂ ਲਾਉਂਦਾ, ਬਟ ਜੇ ਇਨਕੁਆਇਰੀ ਕਰੋਗੇ, ਹੋਰ ਵੀ ਹੈਗੇ ਨੇ, ਕੋਈ ਇੱਕ ਇੱਕ ਥੋੜ੍ਹਾ ਆ। ਮੈਂ ਇਹਨਾਂ ਦੀ ਗੱਲ ਨਹੀਂ ਕਰਦਾ, ਮੈਨੂੰ ਨਹੀਂ ਪਤਾ ਉਹ ਕਿਹਦੇ ਆਖੇ ਲੱਗਿਆ, ਬਟ ਉਹਨੂੰ ਮੈਨੂਪਲੇਟ ਕੀਤਾ ਗਿਆ। ਜਾਂ ਤੇ ਮੇਰੇ ਕੋਲ ਪ੍ਰੂਫ ਹੋਵੇ ਨਾ ਕਿ ਇਹਨੂੰ ਉਹਨਾਂ ਹੀ ਕਿਹਾ, ਫਿਰ ਤੇ ਮੈਂ ਕਹਿ ਸਕਦਾ, ਪਰ ਇਹਨੂੰ ਮੈਨੂਪਲੇਟ ਕੀਤਾ ਗਿਆ। ਇੱਕ ਨਹੀਂ, ਦੋ ਤਿੰਨ ਬੰਦਿਆਂ ਨੂੰ ਮੈਨੂਪਲੇਟ ਕੀਤਾ ਗਿਆ ਇੱਥੇ, ਆਹ ਗੱਲਾਂ ਕਰੋ, ਹਿੰਦੂ ਦੀ ਗੱਲ ਕਰੋ। ਮੈਂ ਕਿਹਾ ਯਾਰ ਤੁਸੀਂ MP ਮੰਗ ਲਓ, ਤੁਸੀਂ ਲੈ ਲਓ, ਮੈਂ ਲਿਖ ਕੇ ਦੇ ਦੇਣਾ, ਤੁਸੀਂ ਲੜ ਦਿਓ। ਪਰ ਤੁਸੀਂ
ਮਤਲਬ ਰਾਮ ਲੱਲਾ ਨਾਲ ਜੋੜ ਕੇ, ਪ੍ਰਾਣ ਪ੍ਰਤਿਸ਼ਠਾ ਨਾਲ ਜੋੜ ਕੇ, ਦੇਸ਼ ਭਰ 'ਚ ਮਨਾਏ ਜਾ ਰਹੇ ਜਸ਼ਨਾਂ ਨਾਲ ਜੋੜ ਕੇ ਇਹ ਉੱਥੇ ਮਿਸਾਲ ਪੇਸ਼ ਕੀਤੀ ਗਈ, ਇਹ ਮੰਗ ਕੀਤੀ ਗਈ ਕਿ ਅੰਮ੍ਰਿਤਸਰ ਤੋਂ ਇਸ ਵਾਰੀ ਹਿੰਦੂ ਚਿਹਰਾ ਉਤਾਰਿਆ ਜਾਵੇ, ਕਿਉਂਕਿ ਭਾਜਪਾ ਵੀ ਜਿਹੜਾ ਦੱਸਿਆ ਜਾ ਰਿਹਾ ਕਿ ਇੱਕ ਹਿੰਦੂ ਚਿਹਰੇ ਦੀ ਤਲਾਸ਼ ਕਰ ਰਹੀ ਹੈ।
ਨਹੀਂ, ਦੇਖੋ ਜੀ ਸਦਕੇ ਕਰੋ, ਮੇਰਾ ਉਹਦਾ ਨਹੀਂ ਮਕਸਦ। ਦੇਖੋ ਇਹਦੇ ਨਾਲ ਕੀ ਹੋਇਆ, ਉਹ ਦੂਜੇ ਉਸੇ ਵੇਲੇ ਕੰਨ ਖੜੇ ਹੋ ਗਏ ਜਿਹੜੇ ਉੱਥੇ ਬਾਕੀ ਬਰਾਦਰੀਆਂ ਬੈਠੀਆਂ ਸੀ। ਆਪਾਂ ਇੱਦਾਂ ਤਾਂ ਨਹੀਂ ਨਾ ਮੰਗ ਸਕਦੇ। ਹੁਣ ਤੁਸੀਂ ਕੀ ਸਮਝਦੇ ਜੇ ਮੈਨੂੰ ਐਜ ਏ ਸਿੱਖ ਵੋਟ ਪਾਉਂਦੇ ਨੇ? ਨਹੀਂ, ਮੈਂ ਕੰਮ ਕਰਦਾ ਲੋਕਾਂ ਦੇ, ਮੇਰੇ ਕੰਮਾਂ ਨੂੰ ਵੋਟ ਪੈਂਦੀ ਆ, ਕੰਮਾਂ ਕਰਕੇ ਲੋਕ ਜੁੜਦੇ ਨੇ।
ਪਰ ਟਿਕਟ ਦੀ ਦਾਅਵੇਦਾਰੀ ਤਾਂ ਸਿੱਧੇ ਤੌਰ ਤੇ ਪੇਸ਼ ਕੀਤੀ ਜਾ ਸਕਦੀ, ਫਿਰ ਇਹ ਫਿਰਕਾ ਪ੍ਰਸਤੀ, ਫਿਰਕੂ ਰੰਗ ਦੇਣ ਦੀ ਕੀ ਲੋੜ ਹੈ?
ਬਸ ਇਹ ਉਹਨਾਂ ਉਹ ਮਾਫੀਏ ਦਾ ਕੰਮ ਹੈ ਜਿਹੜਾ ਮਗਰਲੇ ਬੰਨੇ ਬੈਠਾ, ਜਿਹੜਾ ਦੜਾ ਸੱਟਾ ਚਲਾਉਂਦਾ, ਖੁੱਲ੍ਹ ਕੇ ਚਲਾਉਂਦਾ। ਔਰ ਉਹਦੇ ਬਾਰੇ ਮੈਂ ਪ੍ਰਧਾਨ ਨੂੰ ਵੀ ਕਹਿ ਚੁੱਕਾ, ਪੰਜਾਬ ਪ੍ਰਧਾਨ ਨੂੰ ਵੀ, ਔਰ ਮੈਂ ਉਹਦੇ ਬਾਰੇ LOP ਦੀ ਨੌਲੇਜ ਵੀ ਹੈ, ਹਾਈ ਕਮਾਂਡ ਦੇ ਨੋਟਿਸ 'ਚ ਲਿਆਂਦਾ।
ਹਾਈ ਕਮਾਂਡ ਦੇ ਨੋਟਿਸ ਚ ਲਿਆਉਂਗੇ ਜੋ ਅੱਜ?
ਮੈਂ ਹਾਈ ਕਮਾਂਡ ਨੂੰ ਕਿਹਾ ਹੈ ਇਹਦੀ ਇਨਕੁਆਇਰੀ ਕਰੋ, ਪਤਾ ਕਰੋ। ਅੰਮ੍ਰਿਤਸਰ ਇੱਕ ਮਤਲਬ ਪਵਿੱਤਰ ਸ਼ਹਿਰ ਹੈ, ਜਿਹਦੀ ਇੱਕ ਚਰਚਾ ਜਿਹੜੀ ਆਲ ਓਵਰ ਦੁਨੀਆ ਭਰ ਦੇ ਪ੍ਰਾਈਮ ਮਿਨਿਸਟਰ ਇੱਥੇ ਮੱਥਾ ਟੇਕਣ ਆਉਂਦੇ, ਕੋਈ ਸਾਂਝੀਵਾਲਤਾ ਦਾ ਪ੍ਰਤੀਕ ਹੈ। ਇਹ ਗੱਲ ਇੱਥੇ ਹੋਈ ਕਿਉਂ? ਅਸੀਂ ਤਾਂ ਯਾਰ ਘਿਓ ਖਿੱਚਣੀ ਹੈ ਸਾਰੇ, ਸਾਡਾ ਜਾਤ ਪਾਤ ਦਾ ਤੇ ਕੰਮ ਹੀ ਕੋਈ ਨਹੀਂਗਾ। ਅਸੀਂ ਇੰਨਾ ਪਿਆਰ ਮੁਹੱਬਤ ਦੇ ਨਾਲ ਸਾਡਾ ਹੁਣ ਦੇਖੋ ਅਸੀਂ
ਨਹੀਂ, ਹਾਈ ਕਮਾਂਡ ਨੂੰ ਕਿਸ ਤਰ੍ਹਾਂ ਜਾਣੂ ਕਰਾਉਂਗੇ ਜਿਹੜੇ ਸੀਨ
ਨਹੀਂ, ਹਾਈ ਕਮਾਂਡ ਮੈਨੂੰ ਪੁੱਛੂਗੀ, ਮੈਂ ਸਾਰਾ ਜਾਣੂ ਕਰਾ ਦੂੰਗਾ। ਪਰ ਹਾਈ ਕਮਾਂਡ ਅੱਜ ਕੱਲ੍ਹ ਦੇਖੋ, ਅੱਜ ਕੱਲ੍ਹ ਇੰਟੈਲੀਜੈਂਸ ਹੈਗੀ ਆ, ਹਰ ਬੰਦੇ ਦਾ ਪਤਾ ਲੱਗ ਜਾਂਦਾ ਕਿਉਂ ਹੋਇਆ, ਕਿਉਂ ਉਹ ਭਾਵੁਕ ਹੋਇਆ, ਕਿਉਂ ਉਹ ਇਸ ਬੰਨੇ ਗਿਆ, ਉਹਨੂੰ ਕਿਉਂ ਹੀ ਲੋੜ ਪਈ ਸੀ। ਬਜਾਏ ਕਿ ਮੁੱਦਿਆਂ ਦੀ ਗੱਲ ਕਰਨ ਉਹਨੇ ਗੱਲ ਹੀ ਕਿਉਂ, ਦੋ ਤਿੰਨ ਬੰਦਿਆਂ ਨੇ ਗੱਲ ਸ਼ੁਰੂ ਕੀਤੀ, ਕਿਉਂ ਕੀਤੀ ਉਹਨਾਂ ਨੇ? ਇੱਕ ਨਹੀਂ, ਦੋ ਤਿੰਨ ਬੰਦੇ ਸੀ। ਸੋ ਇਹ ਮੇਰਾ ਮਕਸਦ ਕਹਿਣ ਦਾ ਹੈ ਕਿ ਇਹ ਜਿਹੜਾ ਵਾ ਅੰਮ੍ਰਿਤਸਰ ਆ, ਇਹ ਬਾਰਡਰ ਡਿਸਟ੍ਰਿਕਟ ਦੇ ਬੈਠੇ ਸਾਡੇ ਹੋਰ ਬੜੇ ਮਤਲਬ ਅਸੀਂ ਬੜੇ ਮਤਲਬ ਪੋਜੀਸ਼ਨ ਉਹੋ ਜਿਹੀ ਤੇ ਹੁੰਦੇ ਆ ਕਿ ਸਾਨੂੰ ਪਾਕਿਸਤਾਨ ਨਾਲ ਲੜਾਈਆਂ ਲੜਨੀ ਪੈਂਦੀ ਹੈ। ਸਾਡੇ ਹੋਰ ਕਈ ਐਂਟੀ ਸੋਸ਼ਲ ਸਿਸਟਮ ਹੈ ਜਿਹੜਾ ਇੱਥੇ ਐਕਟਿਵ ਹੈ। ਅਸੀਂ ਤਾਂ ਇੱਕ ਨਵੀਂ ਚੀਜ਼ ਜਿਹੜੀ ਹੈ ਇਹ ਤੇ ਹੋਣੀ ਨਹੀਂ ਚਾਹੀਦੀ। ਹਾਂ ਦੇਖੋ, ਕਿਸੇ ਹਿੰਦੂ ਨੂੰ ਦੇ ਦਿਓ, ਸਿੱਖ ਨੂੰ ਦੇ ਦਿਓ, ਜਿਹਨੂੰ ਮਰਜ਼ੀ ਦੇ ਦਿਓ, ਬਟ ਕਿਸੇ ਨੂੰ ਵਿਅਕਤੀ ਕਿਸੇ ਧਰਮ ਦਾ ਨਾਂ ਲੈ ਕੇ ਜਾਂ ਕਿਸੇ ਵਰਗ ਦਾ ਨਾਂ ਲੈ ਕੇ ਨਹੀਂ ਦੇਣੀ ਚਾਹੀਦੀ।
ਉਹ ਪਾਰਟੀ ਹਾਈ ਕਮਾਂਡ ਦਾ ਫੈਸਲਾ ਹੋਊਗਾ। ਪਰ
ਤੁਸੀਂ ਦਿਓ ਜਿਹਨੂੰ ਮਰਜ਼ੀ ਦਿਓ।
ਹੁਣ ਮੈਂ ਔਜਲਾ ਸਾਹਿਬ ਸਿੱਧੇ ਸ਼ਬਦਾਂ 'ਚ ਗੱਲ ਕਰਾਂ, ਤੇ ਅੱਜ ਜਿਹੜੀ ਉੱਥੇ ਚਰਚਾ ਚੱਲ ਰਹੀ ਸੀ ਕਾਂਗਰਸ ਪਾਰਟੀ ਦੇ ਵਰਕਰਾਂ 'ਚ, ਆਗੂਆਂ 'ਚ, ਤੇ ਉੱਥੇ ਇਹ ਇਸ਼ਾਰਾ ਕੀਤਾ ਜਾ ਰਿਹਾ ਸੀ ਕਿ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਲੋਕ ਸਭਾ ਚੋਣ ਲੜਨ ਦੇ ਚਾਹਵਾਨ ਹੈ, ਉਹ ਤੁਹਾਡੀ ਟਿਕਟ ਕਟਾਉਣ ਦੇ ਰੋਂ 'ਚ ਹੈ। ਤੁਹਾਡਾ ਹੁਣ ਤੱਕ ਅਸੀਂ ਦੇਖਦੇ ਆਏ ਹਾਂ ਗੁਰੂ ਚੇਲੇ ਦਾ ਰਿਸ਼ਤਾ ਰਿਹਾ ਹੈ, ਜੇਕਰ ਸੋਨੀ ਸਾਹਿਬ ਆਪਣੀ ਦਾਅਵੇਦਾਰੀ ਪੇਸ਼ ਕਰਦੀ, ਤੁਹਾਡਾ ਕੀ ਰਿਐਕਸ਼ਨ?
ਮੈਂ ਕਿਹਾ ਜੀ, ਜੀ ਸਦਕੇ ਉਹ ਆਖਣ, ਮੈਂ ਲਿਖ ਕੇ ਦੇ ਦੇਣਾ, ਲੜ ਲੈਣ ਜਾਣਾ। ਤੇ ਵੇਖੋ, ਇਹ ਤੇ ਜਿਹੜੀ ਜੇ ਲੋਕਾਂ ਡਿਸਾਈਡ ਲੜਾਉਣਾ ਨਹੀਂ ਲੜਾਉਣਾ, ਪਾਰਟੀ ਹਾਈ ਕਮਾਂਡ ਨੇ ਦੇਣਾ ਹੈ। ਪਰ ਜੇ ਕੋਈ ਬੰਦੇ ਪਿੱਛੋਂ ਆ ਕੇ ਇਹੋ ਜਿਹੀ ਹਰਕਤ ਕਰਨਗੇ, ਮੈਨੂੰ ਨਹੀਂ ਪਤਾ ਉਹਨਾਂ ਲਈ ਕਰ ਰਹੇ, ਕਿਹਦੇ ਲਈ ਕਰ ਰਹੇ ਹੋ, ਕੀ ਉਹਨਾਂ ਦਾ ਮਨਸ਼ਾ ਹੈ, ਪਰ ਜੇ ਉਹ ਇਹੋ ਜਿਹੀ ਹਰਕਤ ਕਰ ਰਹੇ ਨੇ, ਉਹ ਬਹੁਤ ਮਾੜੀ ਚੀਜ਼ ਹੈ ਜਿਹੜੀ ਸਾਡੇ ਅੰਮ੍ਰਿਤਸਰ ਵਰਗੇ ਸ਼ਹਿਰ ਦੇ ਵਿੱਚ ਇੱਕ ਅੱਗ ਲਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ, ਔਰ ਖਾਸ ਕਰ ਕਾਂਗਰਸ ਪਾਰਟੀ ਦੇ ਚਿਹਰੇ ਜਿਹੜਾ
ਭਾਈਚਾਰਕ ਸਾਂਝ ਫੁੱਟ ਪਾਉਣ ਦੀ ਇੱਕ ਸਾਜ਼ਿਸ਼ ਮੰਨੀ ਜਾ ਸਕਦੀ।
ਸਾਜ਼ਿਸ਼ ਕੀਤੀ ਜਾ ਰਹੀ ਹੈ। ਜਿਹੜਾ ਵੀ ਕਰ ਰਿਹਾ, ਮਾੜੀ ਚੀਜ਼ ਹੈ। ਟਿਕਟ ਲੜਨੀ, ਮੈਂ ਆਪ ਕਹਿ ਦੇਣਾ ਦੇ ਦਿਓ ਜੀ ਟਿਕਟ, ਲੜ ਲਓ ਜਾ ਕੇ। ਇਹ ਕਿਹੜੀ ਗੱਲ ਹੈ?
ਪਰ ਗੁਰਜੀਤ ਔਜਲਾ ਦੀ ਦਾਅਵੇਦਾਰੀ ਤਾਂ ਸਟੈਂਡ ਕਰਦੀ ਹੈ, ਤੁਸੀਂ ਆਪਣੀ ਦਾਅਵੇਦਾਰੀ ਪੇਸ਼ ਕਰੋਗੇ?
ਇਹ ਤਾਂ ਮੈਂ ਫੈਸਲਾ ਦੇਖੋ ਦੇਖੋ ਮੈਂ ਦੇਖੋ, ਮੇਰੀ ਗੱਲ ਨਹੀਂ ਸਮਝਦੇ ਜੀ। ਮੈਂ ਅੰਮ੍ਰਿਤਸਰ ਨੂੰ ਸਮਰਪਿਤ ਹਾਂ, ਅੰਮ੍ਰਿਤਸਰ ਦੇ ਲੋਕਾਂ ਨੂੰ ਸਮਰਪਿਤ ਹਾਂ, ਪਾਰਟੀ ਨੂੰ ਸਮਰਪਿਤ ਹਾਂ। ਦਾਅਵੇਦਾਰੀ ਜੋ ਪਾਰਟੀ ਹੁਕਮ ਕਰੇਗੀ। ਦੇਖੋ, ਮੈਂ ਤੇ ਪ੍ਰੈਜ਼ੀਡੈਂਟ ਹੈ, ਪ੍ਰੈਜ਼ੀਡੈਂਟ ਨੂੰ ਨਹੀਂ ਦੇਣੀ ਤੇ ਉਹ ਤੇ ਮੇਰੀ ਤੇ ਦਾਅਵੇਦਾਰੀ ਚਲੋ ਕੁਦਰਤੀ ਹੈਗੀ ਕਿ ਪ੍ਰੈਜ਼ੀਡੈਂਟ ਹੈ, ਉਹ ਤੇ ਵੈਸੇ ਹੀ ਹੈ, ਪਰ ਉਸ ਤੋਂ ਬਾਅਦ ਨਹੀਂ ਦੇਣੀ ਤੇ ਉਹ ਬਿਲਕੁਲ ਜਿਹੜਾ ਕੋਈ ਬੈਟਰ ਕੈਂਡੀਡੇਟ ਨੂੰ ਦੇ ਸਕਦੇ, ਕੋਈ ਮੈਟਰ ਨਹੀਂ ਇਸ ਗੱਲ ਦਾ।
ਬੰਦੀ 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 ਪਰ ਜੇ ਵਿਰੋਧੀ ਆਪਣੀ ਸਾਜ਼ਿਸ਼ 'ਚ ਕਾਮਯਾਬ ਹੋ ਜਾਂਦੇ ਤੇ ਫਿਰ ਗੁਰਜੀਤ ਸਿੰਘ ਔਜਲਾ ਦਾ ਅਗਲਾ ਸਟੈਪ ਕੀ ਹੈ?
ਬਹੁਤ ਮੈਂ ਨਾ ਨਹੀਂ ਨਹੀਂ, ਮੈਂ ਵੇਖੋ, ਅਸੀਂ ਤੇ ਪਾਰਟੀ ਦੇ ਸਿਪਾਹੀ ਹਾਂ, ਪਾਰਟੀ ਦੇ ਵਰਕਰ ਹਾਂ, ਸਾਡਾ ਕੋਈ ਇਹੋ ਜਿਹੀ ਕੋਈ ਮਨਸ਼ਾ ਨਹੀਂ ਹੈਗੀ। ਮੈਂ ਤਾਂ ਕਹਿੰਦਾ ਸਗੋਂ ਆਹ ਚੀਜ਼ ਬਹਿ ਕੇ ਕਹਿਣ ਵੀ ਦੇ ਦਿਓ, ਤੇ ਮੈਂ ਕਿਹਾ ਮੈਂ ਆਪ ਕਹਿੰਦਾ ਦੇ ਦਿਓ ਜੀ, ਲੜ ਲਓ। ਇਹ ਦੇਖੋ, ਅੱਜ ਦੇ ਯੁੱਗ ਦੇ ਵਿੱਚ ਧਰਨੇ ਲਾਉਣੇ, ਲੜਾਈਆਂ ਲੜਨੀਆਂ ਕੋਈ ਸੌਖੀਆਂ ਚੀਜ਼ਾਂ ਨਹੀਂ ਗੀਆਂ।
ਤੁਸੀਂ ਅੱਜ ਦਾ ਸਾਰਾ
ਜੋ ਸਮਝਦੇ ਕਿ ਬੈਟਰ ਕਰ ਸਕਦੇ ਆ ਤੇ ਜ਼ਰੂਰ ਕਰਨ ਉਹ। ਜੋ ਸਮਝਦੇ ਕਿ ਪਾਰਲੀਮੈਂਟ 'ਚ ਆਵਾਜ਼ ਪੈ ਸਕਦੇ ਗਲ ਉਹਨਾਂ ਦੇ, ਉੱਥੇ ਜਾ ਕੇ ਜ਼ਰੂਰ ਲੜਨ ਉਹ। ਮੈਂ ਤਾਂ ਕਹਿੰਦਾ ਲੜੋ, ਜਿਹੜੇ ਬੰਦੇ ਵੀ ਲੜਨਾ। ਦੇਖੋ, ਅੱਜ ਅਸੀਂ ਤੁਸੀਂ ਬੈਟਰ ਚੁਆਇਸ ਦਿਓਗੇ ਫਿਰ ਹੀ ਹੈ ਨਾ। ਤੁਸੀਂ ਬੈਟਰ ਚੁਆਇਸ ਦਿਓਗੇ, ਆ ਬੈਟਰ ਹੈ, ਇਹਨੇ ਜ਼ਿਆਦਾ ਬੈਟਰ ਕੰਮ ਕਰਨਾ, ਇਹ ਇਹਨਾਂ ਇਹਨਾਂ ਚੀਜ਼ਾਂ ਕਰਕੇ। ਇਹ ਤਾਂ ਨਹੀਂ ਹੋ ਸਕਦਾ ਕਿ ਮੇਰੀ ਇਹਦੇ ਨਾਲ ਨਹੀਂ ਬਣਦੀ, ਮੇਰੀ ਉਹਦੇ ਨਾਲ ਨਹੀਂ ਬਣਦੀ। ਇਹ ਚੀਜ਼ਾਂ ਤਾਂ ਕਦੀ ਵੀ ਨਹੀਂ ਪੂਰੀਆਂ ਹੁੰਦੀਆਂ। ਕੋਈ ਬੰਦਾ ਵੀ ਇਸ ਕਿਸੇ ਪਾਰਟੀ ਦੇ ਵਿੱਚ ਵੀ ਇਸ ਲੈਵਲ ਤੇ ਨਹੀਂ ਹੈਗਾ ਕਿ ਉਹ ਸਾਰਿਆਂ ਨੂੰ ਕਹਿਣ ਜੀ ਅਸੀਂ ਬੜੇ ਸਮਰਪਿਤ ਹੈ ਜੀ ਇਸ ਗੱਲ ਨੂੰ।
ਔਜਲਾ ਸਾਹਿਬ, ਜੋ ਅੱਜ ਫਿਰਕੂ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਗਈ, ਜੋ ਹੰਗਾਮਾ ਸੀਨੀਅਰ ਲੀਡਰਸ਼ਿਪ ਦੇ ਅੱਗੇ ਪੈਦਾ ਕੀਤਾ ਗਿਆ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਹ ਸਭ ਕੁਝ ਕੌਮੀ ਪ੍ਰਧਾਨ ਨੇ ਕਾਂਗਰਸ ਦੇ ਖੜਗੇ ਸਾਹਿਬ, ਉਹਨਾਂ ਦੇ ਧਿਆਨ ਚ ਲਿਆਓਗੇ?
ਬਿਲਕੁਲ, ਮੈਂ ਜਾਣਾ, ਮੈਂ ਤਾਂ ਉਹਨਾਂ ਨੂੰ ਬਿਲਕੁਲ ਲਿਖਤੀ ਰੂਪ ਜਾਣਾ ਤੇ ਉਹਨਾਂ ਨੂੰ ਵੀ ਆਹ ਚੀਜ਼ਾਂ ਉੱਥੇ ਹੋਈਆਂ ਨੇ, ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਗਈ ਆ, ਮਾਫੀਆ ਮਤਲਬ ਸਿਸਟਮ ਹੈ ਜਿਹੜਾ ਇਹਦੇ ਪਿੱਛੇ ਕੰਮ ਕਰ ਰਿਹਾ, ਇਹਨੂੰ ਚੈੱਕ ਕਰੋ।
ਮੰਗ ਕੀ ਕਰੋਗੇ?
ਮੰਗ ਕਰਾਂਗੇ ਇਹਨਾਂ ਤੇ ਕਾਰਵਾਈ ਕਰੋ। ਜਿਹੜੇ ਕਾਂਗਰਸ ਦਾ ਚਿਹਰਾ ਧੁੰਦਲਾ ਕਰ ਰਹੇ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਗੁਰਜੀਤ ਔਜਲਾ ਚੋਣ ਲੜਨ ਲਈ ਤਿਆਰ ਨੇ?
ਦੇਖੋ, ਇਹ ਪਾਰਟੀ ਨੇ ਡਿਸਾਈਡ ਕਰਨਾ। ਮੈਂ ਤੇ ਦੇਖੋ, ਮੈਂ 5 ਸਾਲ ਦਾ ਮੈਨੂੰ ਲੋਕਾਂ ਨੇ ਚੁਣ ਲਿਆ ਸੀ, ਆਪਾਂ 5 ਸਾਲ ਕੰਮ ਕਰਕੇ ਦਿਖਾ ਦਿੱਤਾ। Then party ਜਿਹੜਾ ਤੁਸੀਂ ਕਿਹਾ ਅਪਲਾਈ ਕਰਨਾ, ਉਹ ਤੇ ਸਿਟਿੰਗ ਮੈਂਬਰ ਪਾਰਲੀਮੈਂਟ ਹੈ, ਉਹ ਤੇ ਵੈਸੇ ਹੀ ਹੁੰਦਾ ਹੈ ਕਿ ਇਹਨਾਂ ਨੂੰ ਅੱਗੇ ਲੈ ਜਾਣਾ ਕਿ ਨਹੀਂ ਲੈ ਜਾਣਾ, ਉਹ ਤੇ ਪਾਰਟੀ ਡਿਸਾਈਡ ਕਰੂਗੀ ਨਾ।
ਪਰ ਗੁਰਜੀਤ ਸਿੰਘ ਔਜਲਾ ਕੋਲ ਹੋਰ ਆਪਸ਼ਨਸ ਵੀ ਹੋਣਗੀਆਂ?
ਨਹੀਂ, ਮੇਰੇ ਕੋਲ ਅਜੇ ਕੋਈ ਆਪਸ਼ਨ ਨਹੀਂ ਇਹੋ ਜਿਹੀ ਗੱਲ ਹੈਗੀ, ਬਟ ਇਹ ਪਾਰਟੀ ਨੇ ਡਿਸਾਈਡ ਕਰਨਾ ਕਿ ਗੁਰਜੀਤ ਔਜਲਾ ਨੇ ਬੈਟਰ ਕੰਮ ਕੀਤਾ, ਅੱਗੇ ਜਾਣਾ ਕਿ ਨਹੀਂ ਕਰਨਾ, ਜਾਂ ਪਾਰਟੀ ਕਹਿੰਦੀ ਆਹ ਬੰਦੇ ਨੇ ਗੁਰਜੀਤ ਔਜਲਾ ਨੂੰ ਜ਼ਿਆਦਾ ਕੰਮ ਇੱਥੇ ਅੰਮ੍ਰਿਤਸਰ ਲਈ ਪਹਿਲੋਂ ਕੀਤਾ ਸੀ ਔਰ ਇਹ ਬੰਦਾ ਸਾਡੇ ਕੋਲ ਬੈਟਰ ਚੁਆਇਸ ਹੈਗਾ। ਇਹ ਪਾਰਟੀ ਡਿਸਾਈਡ ਕਰੂ।
ਪਾਰਟੀ ਦਾ ਫੈਸਲਾ ਖਿੜੇ ਮੱਥੇ।
ਆਹ ਖਿੜੇ ਮੱਥੇ।
ਤੇ ਬਿਲਕੁਲ ਇਹ ਨੇ ਅੰਮ੍ਰਿਤਸਰ ਤੋਂ ਲੋਕ ਸਭਾ ਮੈਂਬਰ ਗੁਰਜੀਤ ਸਿੰਘ ਔਜਲਾ, ਜਿਨ੍ਹਾਂ ਦੀ ਟਿਕਟ ਜਿਹੜੀ ਹੈ ਫਿਰਕੂ ਰੰਗਤ ਦੇ ਕੇ ਅੱਜ ਕਟਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਦਾ ਉਹਨਾਂ ਵੱਲੋਂ ਸਖਤ ਵਿਰੋਧ ਕੀਤਾ ਜਾ ਰਿਹਾ। ਪਾਰਟੀ ਹਾਈ ਕਮਾਂਡ ਦੇ ਧਿਆਨ 'ਚ ਸਾਰਾ ਮਾਮਲਾ ਲਿਆਉਣ ਦੀ ਗੱਲ ਕੀਤੀ ਜਾ ਰਹੀ ਹੈ ਔਰ ਕਿਤੇ ਨਾ ਕਿਤੇ ਜੋ ਅੱਜ ਮਾਹੌਲ ਨਜ਼ਰ ਆਇਆ ਉਹ ਇੱਕ ਪ੍ਰਤੱਖ ਪ੍ਰਮਾਣ ਹੈ ਕਿ ਚੋਣਾਂ ਤੋਂ ਪਹਿਲਾਂ, ਹਲੇ ਚੋਣਾਂ ਦੀ ਕਿਤੇ ਤਿਆਰੀਆਂ ਨਜ਼ਰ ਨਹੀਂ ਆ ਰਹੀਆਂ, ਕੋਈ ਐਲਾਨ ਨਹੀਂ ਹੋਇਆ, ਪਰ ਚੋਣਾਂ ਤੋਂ ਪਹਿਲਾਂ ਜਿਹੜਾ ਪਾਰਟੀ ਦਾ ਕਾਟੋ ਕਲੇਸ਼ ਹੈ ਉਹ ਜਗ ਜ਼ਾਹਰ ਹੋ ਚੁੱਕਿਆ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.